ਤੁਸੀਂ ਦੇਖ ਰਹੇ ਹੋ DAINIK PILOT। Bathinda ਵਾਸੀਆਂ ਲਈ ਅੱਜ ਵੱਡੀ ਰਾਹਤ ਦੀ ਘੜੀ ਰਹੀ। ਮੇਅਰ ਸ਼੍ਰੀ ਪਦਮਜੀਤ ਸਿੰਘ ਮਹਿਤਾ ਨੇ ਅਮਰਪੁਰਾ ਬਸਤੀ, ਲਾਲ ਸਿੰਘ ਬਸਤੀ, ਨਰੂਆਣਾ ਰੋਡ ਤੇ ਸੰਜੇ ਨਗਰ ਵਿੱਚ ਪੀਣ ਵਾਲੇ ਪਾਣੀ ਦੀ ਕਮੀ ਦੂਰ ਕਰਨ ਲਈ ਅ, ਵਾਟਰ ਸਪਲਾਈ ਪਾਈਪਲਾਈਨ ਵਿਛਾਉਣ ਦਾ ਨੀਂਹ ਪੱਥਰ ਰੱਖਿਆ। ਇਹੀ ਅ, ਸਮਾਰੋਹ ਅਮਰਪੁਰਾ ਬਸਤੀ ਗਲੀ ਨੰਬਰ ਤਿੰਨ ਦੇ ਵਿੱਚ ਹੋਇਆ, ਜਿਸ ਦੀ ਅਗਵਾਈ ਵਾਰਡ ਨੰਬਰ ਵੀਹ ਦੇ ਕੌਂਸਲਰ ਮੱਖਣ ਠੇਕੇਦਾਰ ਨੇ ਕੀਤੀ। ਇਸ ਮੌਕੇ ਅ, ਸਲਾਹਕਾਰ ਸ਼੍ਰੀ ਸ਼ਾਮ ਲਾਲ ਜੈਨ, ਸ਼੍ਰੀ ਸੰਜੇ ਅ, ਬਿਸਵਲ, ਅ, ਸ਼੍ਰੀ ਗੋਵਿੰਦ, ਸ਼੍ਰੀ ਮਲਕੀਤ, ਐਕਸੀਐਨ ਰਕੇਸ਼ ਕੁਮਾਰ, ਐਸਡੀਓ ਵਿਕਰਮਜੀਤ ਸਿੰਘ ਸਮੇਤ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਸਨ। ਸੰਬੋਧਨ ਕਰਦਿਆਂ ਮੇਅਰ ਮਹਿਤਾ ਨੇ ਕਿਹਾ ਹੈ ਕਿ ਕਰੋੜਾਂ ਰੁਪਇਆਂ ਦੀ ਲਾਗਤ ਨਾਲ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਅਤੇ ਦਿਵਾਲੀ ਤੋਂ ਪਹਿਲਾਂ ਕਰੀਬ ਅ, ਛੱਬੀ ਟੈਂਕੀਆਂ ਬਣਾਈਆਂ ਜਾਣਗੀਆਂ। ਇਹਨਾਂ ਰਾਹੀਂ ਅਮਰਪੁਰਾ ਬਸਤੀ ਸਮੇਤ ਨਜ਼ਦੀਕੀ ਖੇਤਰਾਂ ਨੂੰ ਦਸ ਲੱਖ ਲੀਟਰ ਪਾਣੀ ਅ, ਸਪਲਾਈ ਕੀਤਾ ਜਾਵੇਗਾ। ਤਿੰਨ ਤੋਂ ਚਾਰ ਮਹੀਨਿਆਂ ਵਿੱਚ ਦੋਵੇਂ ਪ੍ਰੋਜੈਕਟ ਪੂਰੇ ਹੋਣਗੇ। ਲੋਕਾਂ ਨੇ ਮੇਅਰ ਦਾ ਧੰਨਵਾਦ ਕੀਤਾ। DAINIK PILOT ਤੋਂ ਕਰਨ ਨਾਗਪਾਲ ਦੀ ਖਾਸ ਰਿਪੋਰਟ।
ਪਹਿਲਾਂ ਤਾਂ ਬਠਿੰਡੇ ਸ਼ਹਿਰ ਵਾਸੀਆਂ ਨੂੰ ਤਿਉਹਾਰਾਂ ਦੇ ਸੀਜ਼ਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੀਵਾਲੀ ਦਾ ਤਿਉਹਾਰ ਆਉਣ ਲੱਗਿਆ। ਉਮੀਦ ਕਰਦਾ ਹਾਂ ਆਪਣੇ ਸਾਰੇ ਸ਼ਹਿਰ ਵਾਸੀਆਂ ਦੇ ਘਰਾਂ 'ਚ ਰੌਸ਼ਨੀ ਬਰਕਰਾਰ ਰਹੇਗੀ, ਖੁਸ਼ੀਆਂ ਬਰਕਰਾਰ ਰਹਿਣਗੀਆਂ ਤੇ ਪਰਮਾਤਮਾ ਦਾ ਆਪਣੇ ਸਾਰਿਆਂ ਦੇ ਸਿਰ ਤੇ ਬਹੁਤ ਹੀ ਮਿਹਰ ਭਰਿਆ ਹੱਥ ਰਵੇ। ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਇਸ ਏਰੀਏ ਵਾਸਤੇ, ਸਪੈਸ਼ਲੀ ਅਮਰਪੁਰਾ ਬਸਤੀ ਦੇ ਐਡਜੋਇਨਿੰਗ ਏਰੀਆਜ਼ ਲਈ, ਕਿਉਂਕਿ ਅੱਜ ਅਸੀਂ ਇੱਥੇ ਇੱਕ ਕਰੋੜ ਤੇ ਤਕਰੀਬਨ ਸੱਠ ਲੱਖ ਦੀ ਲਾਗਤ ਦੇ ਨਾਲ ਇੱਥੇ ਵਾਟਰ ਪਾਈਪਲਾਈਨ ਦਾ ਨਿਰਮਾਣ ਹੋਣ ਜਾ ਰਿਹਾ ਹੈ, ਜੋ ਕਿ ਬਹੁਤ ਹੀ ਪੁਰਾਣੇ, ਬਹੁਤ ਹੀ ਲੰਬੇ ਸਮੇਂ ਤੋਂ ਡਿਮਾਂਡ ਸੀਗੀ। ਵਾਟਰ ਕੰਟੈਮੀਨੇਸ਼ਨ ਜੋ ਹੈ, ਪਾਣੀ ਦਾ ਦੂਸ਼ਿਤ ਆਣਾ ਇਸ ਏਰੀਏ 'ਚ ਬਹੁਤ ਹੀ ਆਮ ਦੇਖਿਆ ਜਾਂਦਾ ਸੀਗਾ। ਮਗਰ ਐਕਸੀਅਨ ਸਾਹਿਬ ਵਾਟਰ ਸਪਲਾਈ ਦੇ ਤੇ ਐਸਡੀਓ ਸਾਹਿਬ ਤੇ ਸਾਰੀ ਟੀਮ ਸਾਡੀ ਨਗਰ ਨਿਗਮ ਦੀ, ਐਮਸੀ ਸਾਹਿਬ ਨੇ ਬੜੀ ਮਿਹਨਤ ਕਰਕੇ ਲੋਕਾਂ ਦੇ ਲਈ ਇਹ ਸਹੂਲਤ ਜੋ ਹੈ ਪ੍ਰੋਵਾਈਡ ਕਰਾਈ ਹੈ। ਅੱਜ ਤੋਂ ਇਹ ਵਾਟਰ ਸਪਲਾਈ ਦੀ ਜਿਹੜੀ ਪਾਈਪਲਾਈਨ ਹੈ ਉਹ ਲੇ ਕੀਤੀ ਜਾਊਗੀ ਤੇ ਜਲਦੀ ਤਕਰੀਬਨ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਘਰਾਂ ਦੇ ਵਿੱਚ ਸਾਫ਼ ਤੇ ਸ਼ੁੱਧ ਪਾਣੀ ਜੋ ਹੈ ਸਪਲਾਈ ਹੋਇਆ ਕਰੂਗਾ, ਜੋ ਕਿ ਬੜੇ ਹੀ ਲੰਬੇ ਸਮੇਂ ਤੋਂ ਡਿਮਾਂਡ ਸੀਗੀ। ਦੇਖੋ, ਪਾਣੀ ਆਪਣੇ ਸਰੀਰ ਵਾਸਤੇ ਇੱਕ ਬਹੁਤ ਹੀ ਮਹੱਤਵਪੂਰਨ ਚੀਜ਼ ਹੈਗੀ ਹੈ। ਵਾਟਰ ਕੰਟੈਮੀਨੇਸ਼ਨ ਨਾਲ ਲੋਕਾਂ ਨੂੰ ਬਹੁਤ ਡਿਫਰੈਂਟ ਤਰੀਕੇ ਦੀਆਂ ਹੈਲਥ ਇਸ਼ੂਜ਼, ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀਗਾ, ਕੈਂਸਰ ਹੋ ਜਾਂਦਾ ਸੀਗਾ, ਦੇਖੋ ਜ਼ਮੀਨੀ ਪਾਣੀ ਖਰਾਬ ਆਉਂਦਾ ਸੀਗਾ। ਹੁਣ ਇਹ ਪ੍ਰੋਬਲਮ ਤੋਂ ਹਮੇਸ਼ਾ ਹਮੇਸ਼ਾ ਲਈ ਇਸ ਏਰੀਏ ਦੇ ਲੋਕਾਂ ਨੂੰ ਰਾਹਤ ਮਿਲੇਗੀ। ਤੇ ਅੱਗੇ ਦੀ ਖੁਸ਼ਖਬਰੀ ਵੀ ਮੈਂ ਤੁਹਾਨੂੰ ਅੱਜ ਹੀ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਹਫਤੇ 'ਚ ਅਸੀਂ ਸਪੈਸ਼ਲ ਇੱਕ ਛੱਬੀ ਕਰੋੜ ਰੁਪਏ ਦਾ ਜੋ ਟੈਂਡਰ ਹੈ ਉਹ ਉਹਦਾ ਵੀ ਨਿਰਮਾਣ ਕਰਾਂਗੇ, ਸਾਰੇ ਐਮਸੀ ਸਾਹਿਬ ਮਿਲ ਕੇ, ਸਾਰੀ ਸਾਡੀ ਕਾਰਪੋਰੇਸ਼ਨ ਦੀ ਟੀਮ ਮਿਲ ਕੇ, ਜਿਹਦੇ ਵਿੱਚ ਇੱਥੇ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆਜ਼ 'ਚ ਪਾਣੀ ਦੀਆਂ ਟੈਂਕੀਆਂ ਬਣਨਗੀਆਂ, ਜਿਹਦੇ ਨਾਲ ਅਨਸਟੋਪੇਬਲ ਤੇ ਬਿਨਾਂ ਕਿਸੇ ਰੁਕਾਵਟ ਤੋਂ ਪਾਣੀ ਦੀ ਸਪਲਾਈ ਆਇਆ ਕਰੂਗੀ ਏਰੀਏ 'ਚ। ਤਾਂ ਕਰਕੇ ਸਾਰੇ ਬਠਿੰਡਾ ਸ਼ਹਿਰ ਵਾਸੀਆਂ ਨੂੰ ਇਹ ਨਗਰ ਨਿਗਮ ਵੱਲੋਂ ਤਿਉਹਾਰਾਂ ਦਾ ਇੱਕ ਤੋਹਫਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਇਦਾਂ ਹੀ ਤੁਸੀਂ ਸਾਡਾ ਸਾਥ ਦਿੰਦੇ ਰਹੋਗੇ ਤੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ ਤੇ ਕੰਮ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।